ਛੱਡ ਦੇ ਯਾਰ, ਛੱਡ ਦੇ ਯਾਰ, ਮੈਂ ਗਾਣ ਨੂੰ ਨਹੀਂ ਕਰਦਾ ਬਾਈ।
ਤੈਨੂੰ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ।
ਛੱਡ ਦੇ। ਓਏ ਛੱਡ।
ਸਰਪੰਚੀ।
ਛੱਡ ਦੇ, ਛੱਡ ਦੇ, ਛੱਡ ਦੇ ਬਾਈ ਯਾਰ।
50 ਲੱਖ ਲਾ ਕੇ ਸਰਪੰਚੀ ਲਈ ਅਸੀਂ।
ਬਾਈ।
ਹੈਂ?
ਵੱਡਾ ਗੇਂਦਾ ਕਲਾਕਾਰ।
ਓ ਛੱਡ।
ਵੱਡਾ ਗੇਂਦਾ ਸਿੱਧੂ ਬਣਿਆ ਤੂੰ।
ਬਾਈ ਛੱਡ ਦੇ।
ਹੈਂ?
ਛੱਡ ਦੇ, ਛੱਡ ਦੇ ਬਾਈ।
ਤੈਨੂੰ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ।
ਬਾਈ ਛੱਡ ਦੇ, ਛੱਡ ਦੇ ਬਾਈ, ਛੱਡ ਦੇ।
50 ਲੱਖ, ਇੱਧਰ ਮੇਰੀ ਗੱਲ ਸੁਣ, ਅਸੀਂ 50 ਲੱਖ ਰੁਪਈਆ ਲਾ ਕੇ ਸਰਪੰਚੀ ਲਈ ਆ, ਚੱਕ ਕੇ 10 ਰੁਪਈਆਂ ਦਾ ਮਾਈਕ ਤੇ ਸਾਡੇ ਉੱਤੇ ਗੀਤ ਗਾਏਗਾ ਤੂੰ? ਕਿਵੇਂ ਗਾਏਗਾ ਗੀਤ?
ਨਹੀਂ ਗਾਉਂਦਾ ਬਾਈ, ਨਹੀਂ, ਨਹੀਂ, ਨਹੀਂ ਗਾਉਂਦਾ ਬਾਈ।
ਬਣਦਾ ਵੱਡਾ
2 ਮਹੀਨੇ ਪਹਿਲਾਂ ਜਦੋਂ ਮੈਂ ਸਰਪੰਚੀ ਲਈ ਆ, 2 ਮਹੀਨੇ ਪਹਿਲਾਂ ਦੇਸੀ ਸ਼ਰਾਬ ਤੇ ਠੇਕੇ ਦੀ ਸ਼ਰਾਬ ਚੱਲ ਪਈ ਸੀ ਤੇ ਬੱਕਰੇ ਚੱਲ ਪਏ ਸੀ ਸਾਡੇ ਘਰੇ। ਕਰੋੜ ਕਰੋੜ ਰੁਪਈਆ ਲੱਗਾ ਸਾਡਾ ਸਰਪੰਚੀ ਤੇ।
ਬਾਈ ਨਹੀਂ।
ਢੇਲੀ ਦਾ ਬੰਦਾ ਨਹੀਂ ਹੁੰਦਾ, ਲਵਾ ਕੇ ਡੀਜੇ ਤੇ ਗਾਣਾ ਤੇ ਸਾਡੀ ਬੇਇੱਜ਼ਤੀ ਕਰਦਾ।
ਪਾ ਕੇ 20 ਰੁਪਈਆਂ ਦੀ ਝੱਗੀ ਤੇ ਬਣ ਜਾਂਦੇ ਆ ਕਲਾਕਾਰ।
ਪੁਲਿਸ ਵੀ ਸਾਡੇ ਪੁੱਛੇ, ਤੈਨੂੰ ਪਤਾ ਨਹੀਂ, ਤੈਨੂੰ ਪਤਾ ਪੁਲਿਸ ਵੀ ਪੁੱਛੇ ਤੋਂ ਬਿਨਾ ਪਿੰਡ 'ਚ ਨਹੀਂ ਵੜਦੀ ਸਾਡੇ।
ਕਿਵੇਂ ਛੱਡਾਂ ਮੈਂ ਤੈਨੂੰ? ਤੂੰ ਮੇਰੇ ਤੇ ਪੈਸੇ, ਪਤਾ 35 ਲੱਖ ਰੁਪਇਆ ਮੇਰਾ ਲੱਗਿਆ ਕੱਲੀ ਦਾ, ਤੇ ਤੂੰ ਮੇਰੇ ਵੀ ਤੇਰੀ ਸਾਡੇ ਤੇ ਵੀ ਗਾਣੇ ਲਾ ਦੇ।
ਚੱਲ ਮਾਤਾ, ਕੋਈ ਨਾ ਫਿਰ।
ਕੀ ਕੋਈ ਨਾ? ਆਇਆ ਕਰੋ, ਇਹਨੂੰ ਲੈ ਕੇ ਚੱਲੋ ਉੱਥੇ ਦਫ਼ਤਰ।
ਦਫ਼ਤਰ ਚੱਲ ਇੱਧਰ।
ਚਲ ਆ।
ਚੱਲ
ਮੈਂ ਵੀ ਤੁਹਾਡੇ ਨਾਲ ਹੀ ਚਲੋ ਫਿਰ।
ਚੱਲ। ਚੱਲ।
ਮੈਡਮ ਜੀ, ਮੈਂ ਸੀ ਸੀਗੇ ਪੈਲਸ ਦੇ ਵਿੱਚ ਤੇ ਇੱਥੇ ਉੱਥੇ ਨਾ ਤੇ ਇਹ ਬਿੰਦੇ ਬਿੰਦੇ ਗੀਤ ਲਾਉਂਦੇ। ਕੱਲ ਸੀਗਾ ਮੈਂ ਮੰਡੀ 'ਚ, ਦਾਣਾ ਮੰਡੀ 'ਚ, ਮੈਨੂੰ ਤਾਂ ਉੱਥੇ ਤੇ ਜੀਣਾ ਦੁੱਭਰ ਕਰਿਆ ਪਿਆ ਇਹਦੇ ਗੀਤ ਕਿਹੜੇ। ਉੱਥੇ ਨਾ ਲਾ ਕੇ ਧੇਲੇ ਦਾ ਸਪੀਕਰ ਤੇ ਮੇਰਾ ਤਾਂ ਕਰਤਾ ਬੁਰਾ ਹਾਲ। ਅੱਜ ਮੈਂ ਆ ਰਿਹਾ ਪ੍ਰੋਗਰਾਮ ਤੇ, ਵਿਆਹ 'ਚ ਸੀਗਾ ਇਹ।
ਐ ਨਹੀਂ ਕਰ ਸਕਦੇ ਤੁਸੀਂ।
ਸਰਪੰਚ ਸਾਹਿਬ।
ਐ ਨਹੀਂ ਕਰ ਸਕਦੇ ਤੁਸੀਂ ਕਿਸੇ
ਮੇਰੀ ਗੱਲ ਤਾਂ ਸੁਣੋ ਮੈਡਮ, ਮੇਰਾ
ਪਤਾ ਸਾਡਾ ਕਿੱਡਾ ਕਿੱਡਾ ਬੁਰਾ ਹਾਲ ਕੀਤਾ।
ਹੱਥ ਛੱਡੋ ਤੁਸੀਂ, ਮੈਂ ਸੁਣ ਰਹੀ ਹਾਂ ਨਾ ਗੱਲ ਤੁਹਾਡੀ, ਹੱਥ ਛੱਡੋ।
ਹੱਥ ਛੱਡ ਦਿੰਦੇ ਆ।
ਮੈਡਮ ਸਾਹਿਬਾ, ਪਤਾ ਕੀ ਆ ਵੀ ਮੈਂ ਪ੍ਰੋਗਰਾਮ ਲਾਉਣ ਆਇਆ ਸੀਗਾ ਜੀ, ਇਹਨਾਂ ਨੇ ਮੇਰੇ ਬਾਉਂਸਰਾਂ ਨੂੰ ਬੰਨ ਲਿਆ ਜੀ ਤੇ ਮੈਨੂੰ ਉੱਥੋਂ ਕੁੱਟਦੇ ਨੇ।
ਉਹ ਬਾਉਂਸਰ ਦਾ ਤਾਂ ਖਾ ਕੇ ਲੈ ਕੇ ਚਾਰ ਬੰਦੇ ਅੰਨ ਖਾਣੇ ਤੇ ਪਵਾ ਕੇ ਕਾਲੀਆਂ ਦੀਆਂ ਝੱਗੀਆਂ ਤੇ ਤੁਸੀਂ ਨਾਲ ਲੈ ਆਉਣੇ ਆ। ਹੁਣ ਤੇਰੇ ਨਾਲ ਨਹੀਂ ਆਏਗੇ, ਉਹ ਵੇਖ ਲੈ ਬੰਨੇ ਪਏ ਆ ਅੰਨ।
ਸਰਪੰਚ ਸਾਹਿਬ, ਗੱਲ ਤਾਂ ਕਰ ਲੈਣ ਦਿਓ।
ਤੈਨੂੰ ਪਤਾ ਅਸੀਂ ਕਿੰਨੇ ਪੈਸੇ ਲਾ ਕੇ ਜਿੱਤੇ ਆ?
ਤੁਸੀਂ ਹੱਥੋਂ ਪਾਈ ਨਹੀਂ ਕਰ ਸਕਦੇ, ਪਹਿਲੀ ਗੱਲ ਤਾਂ ਮੈਂ ਤੁਹਾਡੀ ਗੱਲ
ਸਾਨੂੰ ਗੁੱਸਾ ਹੀ ਬੜਾ, ਹੁਣ ਕੀ ਕਰੀਏ ਅਸੀਂ?
ਮੈਂ ਤੁਹਾਡੀ ਗੱਲ ਸੁਣ ਰਹੀ ਹਾਂ ਨਾ, ਆਰਾਮ ਨਾਲ ਸੁਣ ਰਹੀ ਹਾਂ ਨਾ।
ਸਾਡਾ ਖੂਨ ਹੀ ਬਹੁਤ ਉੱਬਲ ਜਾਂਦਾ, ਸਾਡਾ ਤਾਂ ਜੀ ਕਰਦਾ ਇਹਦੇ ਲੀੜੇ ਸਾਰੇ ਪਾੜ ਕੇ ਇਹਨੂੰ ਨੰਗਾ ਭਜਾਈਏ।
ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ, ਪਰ ਸ਼ਾਂਤ ਰਹੋ, ਸ਼ਾਂਤੀ ਨਾਲ ਗੱਲ ਨੂੰ ਨਿਬੇੜੋ। ਇੱਥੇ ਆਪਾਂ ਕੋਈ ਐ ਨਹੀਂ ਵੀ ਇਹ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ, ਠੀਕ ਹੈ? ਆਪਾਂ ਆਪਦਾ ਪੱਖ ਰੱਖਣਾ, ਤੁਸੀਂ ਆਪਣਾ ਪੱਖ ਰੱਖੋ, ਇਹ ਆਪਣਾ ਪੱਖ ਰੱਖ ਰਹੇ ਆ, ਪੱਖ ਰੱਖੋ। ਤੁਸੀਂ ਬੋਲੋ ਮਾਤਾ ਜੀ।
ਮੈਡਮ ਜੀ, ਮੇਰੀ ਗੱਲ ਸੁਣੋ, ਸਾਡੇ ਗੁਆਂਢੀਆਂ ਨੇ ਸਾਡਾ ਜੀਣਾ ਦੁੱਭਰ ਕਰਤਾ। ਸੜੇ ਸਪੀਕਰ ਲਿਆ ਕੇ ਨਾ ਇੰਨਾ ਕੁ ਜ਼ੋਰ ਨਾਲ ਗਾਣਾ ਲਾਈ ਜਾਂਦੇ ਨੇ, ਮੋੜ ਮੋੜ ਕੇ, ਮੋੜ ਮੋੜ ਕੇ। ਅੱਛਾ, ਜੇ ਅਸੀਂ ਕੋਈ ਉਹਨਾਂ ਤੇ ਸਿਰ ਉਹਨਾਂ ਦਾ ਪਾੜ ਤੱਕ ਕੱਢੇ ਦਾ ਤੇ ਮੁੜ ਕੇ ਅਸੀਂ ਕੀ ਕਰਾਂਗੇ? 35 ਲੱਖ ਰੁਪਏ ਲਾ ਕੇ ਸਰਪੰਚੀ ਲਈ ਹੈ, ਸਰਪੰਚੀ ਤੇ ਸਾਡੇ ਤਾਂ ਕਿੱਲੇ ਵਿਕ ਜਾਂਦੇ ਆ। ਤੁਹਾਨੂੰ ਵੀ ਪਤਾ ਨਾ ਵੀ ਕਿੱਡੇ ਕਿੱਡੇ ਮਸਲੇ ਹੋ ਜਾਂਦੇ ਆ ਸਰਪੰਚੀ ਦੇ, ਹੈਂ?
ਮਾਤਾ ਜੀ ਤਾਂ ਆਪਦੀ ਗੱਲ ਕਰੀ ਜਾਂਦੇ ਆ।
ਗੱਲ ਕੀ ਕਰੀ
ਭਾਈ ਸਾਹਿਬ ਨੇ ਹੁਣ ਦੇਖੋ।
ਨਹੀਂ, ਤੁਸੀਂ ਮੇਰੀ ਗੱਲ ਸੁਣੋ ਜੀ ਪਿਆਰ ਨਾਲ। ਕਿੰਨੇ ਸੋਹਣੇ ਤੁਹਾਡੇ ਗਾਣੇ, ਅਸੀਂ ਵੀ ਸੁਣਦੇ ਆ, ਹਨਾ, ਕਿੰਨਾ ਸੋਹਣਾ ਤੁਹਾਡਾ ਡਿਊਟ ਗਾਣਾ ਸੀ। ਤੇ ਇਹ ਤੁਹਾਡੀ ਕੀ ਮੱਤ ਵੱਜ ਗਈ ਵੀ ਤੁਸੀਂ, ਮਤਲਬ ਦੇਖੋ ਮੇਰੀ ਗੱਲ ਸੁਣੋ, ਜਿਹੜਾ ਇੱਕ ਸਰਪੰਚ ਸ਼ਬਦ ਆ, ਠੀਕ ਹੈ ਜੀ, ਉਹ ਵੈਸੇ ਹੀ ਸਤਿਕਾਰ ਕਰਦੇ ਆ ਸਾਰੇ ਉਹਦਾ, ਠੀਕ ਹੈ ਜੀ। ਤੁਸੀਂ ਉਹ ਸ਼ਬਦ ਦੀ ਵੀ ਬੇਇੱਜ਼ਤੀ ਕੀਤੀ ਹੈ, ਜੇ ਕਾਨੂੰਨੀ ਤੌਰ ਤੇ ਵੀ ਦੇਖੀਏ ਤਾਂ ਇਹ ਮਾਣਹਾਨੀ ਬਣਦੀ ਆ ਸਰਪੰਚਾਂ ਦੀ। ਤੁਸੀਂ ਇਹ ਗਾਣਾ ਲਿਖਿਆ, ਫਿਰ ਉਹਨੂੰ ਗਾਇਆ ਵੀ, ਤੁਹਾਨੂੰ ਫੀਲ ਨਹੀਂ ਹੋਈ ਇਹ ਚੀਜ਼, ਸ਼ਰਮ ਨਹੀਂ ਆਈ?
ਮੈਡਮ, ਇਹਨੂੰ ਕਿਹਾ ਸੀ ਅਸੀਂ ਉਹ 'ਚ ਵੀ ਉਹਨੂੰ ਗਾਣਾ ਡਿਲੀਟ ਕਰ ਦੋ, ਵੀ ਜਦੋਂ ਵੀ ਕਿਤੇ ਵਿਆਹ ਸ਼ਾਦੀ ਤੇ ਗਾਣਾ ਵੱਜੂਗਾ ਉੱਥੇ ਕਲੇਸ਼ ਹੋਊਗਾ, ਪਰ ਇਹ ਬੰਦੇ ਨੇ ਗਾਣਾ ਡਿਲੀਟ ਨਹੀਂ ਕੀਤਾ ਫਿਰ ਵੀ।
ਇਹ ਪਤਾ
ਅੱਜ ਹੋ ਗਿਆ ਨਾ ਉਹੀ ਕਲੇਸ਼। ਉੱਥੇ ਜਾਣ ਬੁੱਝ ਕੇ ਉੱਥੇ ਗਾਣਾ ਰਿਪੀਟ ਤੇ ਲਵਾ ਲਵਾ ਕੇ ਲੋਕ ਸਾਡੇ ਕੰਨੀ ਬਹੁਤ ਔਖਾ ਝਾਕਦੇ ਸੀ।
ਸਾਰਾ ਪ੍ਰੋਗਰਾਮ ਖਰਾਬ ਕਰਤਾ ਜੀ ਮੇਰਾ। ਮੈਂ 15 ਲੱਖ ਰੁਪਇਆ ਲੈ ਕੇ ਆਇਆ ਸੀਗਾ ਜੀ, ਮੈਨੂੰ ਸਟੇਜ ਤੋਂ ਇਹਨਾਂ ਨੇ ਕੁੱਟਾਂ ਘੜੀਸ ਕੇ ਲਿਆਇਆ ਜੀ। ਮੇਰੇ ਸਾਥੀ ਵੀ ਉੱਥੇ ਡਰ ਕੇ ਭੱਜ ਗਏ। ਹੁਣ ਉੱਥੇ ਇਹਨਾਂ ਨੇ ਬੈਂਜੋ ਤੋੜਤਾ ਜੀ ਸਾਡਾ, ਢੋਲ ਵਾਲੇ ਦਾ ਪੁੜਾ ਪਾੜਤਾ ਜੀ ਇਹਨਾਂ ਨੇ ਢੋਲ ਦਾ।
ਅਰੇ ਸ਼ੁਕਰ ਕਰ ਤੇਰਾ ਸਿਰ ਨਹੀਂ ਪਾੜਿਆ।
ਹਜੇ ਤੇਰਾ ਬੈਂਜੋ ਹੀ ਤੋੜਿਆ, ਤੇਰਾ ਸਿਰ ਨਹੀਂ ਤੋੜਿਆ ਸੀ ਤੇਰਾ।
ਹੱਥ ਪਾਈ ਕਰ ਸਕਦਾ।
ਆ ਮੇਰੇ 15 ਲੱਖ ਦਾ ਸੂਟ ਆ ਜਿਹੜਾ ਤੂੰ ਆ ਵਾਰੀ ਵਾਰੀ ਖਿੱਚੀ ਜਾਂਦਾ
ਹਾਂ ਹੈਗਾ, ਪਰ ਲੈ ਕੇ 20 ਰੁਪਈਆਂ ਦੀ ਝੱਗੀ ਤੇ ਢਿੱਡ ਕਲਾਕਾਰ ਬਣ ਜਾਂਦੇ ਆ, ਵੱਡਾ ਕੋਈ ਕਲਾਕਾਰ ਆ।
ਮੈਂ ਤਾਂ ਕੁਝ ਕੀਤਾ ਹੀ ਨਹੀਂ ਸੀਗਾ ਜੀ। ਮੇਰੀ ਤਾਂ ਗੱਡੀ ਦੇ ਸ਼ੀਸ਼ੇ ਭੰਨ ਤੇ ਆਏ ਨੇ, ਆਏ ਨੇ ਭੰਨੇ ਸ਼ੀਸ਼ੇ ਆ
ਪਰ ਗਾਣਾ ਸ਼ੀਸ਼ੇ ਤੇਰੇ
ਹਜੇ ਹਜੇ ਤੇਰਾ ਸਿਰ ਨਹੀਂ ਭੰਨਿਆ ਸੀ, ਹੁਣ ਗੱਡੀ ਦੇ ਸ਼ੀਸ਼ੇ ਭਾਲਦਾ।
ਪਰਲੇ ਦੇਖੋ ਜੀ ਮੇਰੇ ਉਹ
ਮੈਂ ਤੁਹਾਡੀ ਗੱਲ ਸੁਣ ਰਹੀ ਹਾਂ।
ਮੈਡਮ ਜੀ, ਮੈਂ ਤੁਹਾਨੂੰ ਦੱਸਦਾ ਗੱਲ।
ਤੁਸੀਂ ਮੇਰੀ ਗੱਲ ਇੱਕ ਮਿੰਟ ਜੀ, ਤੁਸੀਂ ਚੁੱਪ ਰਹੋ।
ਮੈਂ ਜਦੋਂ ਇੱਕ ਮਿੰਟ ਮੇਰੀ ਗੱਲ ਸੁਣ ਲਓ। ਨਹੀਂ, ਮੇਰੀ ਗੱਲ ਸੁਣ ਲਓ।
ਸਾਰਾ ਪੰਜਾਬ ਮੈਨੂੰ ਗੇਂਦਾ ਸਿੱਧੂ ਗੇਂਦਾ ਸਿੱਧੂ ਬਾਈ ਬਾਈ ਕਰਦਾ ਜੀ, ਤੇ ਇਹ ਮੈਨੂੰ ਦੇਖੋ ਕੁੱਟੇ ਗਲੀ 'ਚ ਭਜਾ ਇਹਨਾਂ ਨੇ ਮੈਨੂੰ।
ਤੇਰੇ ਤੇਰੇ ਗਾਣੇ ਅਸੀਂ ਵੀ ਬਹੁਤ ਸੁਣਦੇ ਆ ਰਹੇ ਬਾਈ, ਤੇਰਾ ਸਤਿਕਾਰ ਕਰਦੇ ਆ ਅਸੀਂ, ਪਰ ਤੂੰ ਸਾਡੀ ਗੱਲ ਮੰਨੀ ਨਹੀਂ।
ਵੱਡਾ ਗੇਂਦਾ ਸਿੱਧੂ।
ਪੁਲਿਸ ਵੀ ਸਾਡੇ ਤੋਂ ਪੁੱਛੇ ਤੋਂ ਬਿਨਾਂ ਪਿੰਡ 'ਚ ਨਹੀਂ ਵੜਦੀ।
ਅਸੀਂ
ਸਰਪੰਚ ਵੀਰ ਜੀ ਲੋਕਤੰਤਰ ਦੀ ਮੁੱਢਲੀ ਇਕਾਈ ਆ। ਇਹ ਪਿੰਡ ਦਾ ਮੋਹਤਬਾਰ ਸਭ ਤੋਂ ਬੰਦਾ ਹੁੰਦਾ ਜਿਹਨੇ ਕਿ ਖਣੀ ਕਿੰਨੀਆਂ ਕੁ ਵੋਟਾਂ ਨਾਲ ਜਿੱਤਿਆ ਹੁੰਦਾ ਤੇ ਲੋਕਾਂ ਨੇ ਚੁਣਿਆ ਹੁੰਦਾ ਉਹਨੂੰ, ਤੇ ਉਹ ਸਤਿਕਾਰਯੋਗ ਇੱਕ ਸ਼ਬਦ ਆ ਜਿਸ ਸ਼ਬਦ ਦੀ ਤੁਸੀਂ ਬੇਇੱਜ਼ਤੀ ਕੀਤੀ ਹੈ ਕਾਨੂੰਨੀ ਤੌਰ ਤੇ। ਹੁਣ ਮੈਂ ਇਹਨਾਂ ਨਾਲ ਬਸ ਕਰਦੇ ਆ ਵੀ ਜੇ ਤੁਹਾਡਾ ਮਾਫੀ ਮੰਗ ਕੇ ਛੁੱਟਦਾ ਖਹਿੜਾ ਤਾਂ ਠੀਕ ਆ, ਬਾਕੀ ਜਿਵੇਂ ਕਹਿਣਗੇ ਉਵੇਂ ਹੀ ਕਰਨਾ ਪੈਣਾ।
ਮੈਡਮ, ਮੈਂ ਮਾਫੀ ਨਹੀਂ ਮੰਗਾਉਂਦੇ ਮੈਥੋਂ, ਮੈਂ ਤਾਂ ਇਹਨਾਂ ਨੂੰ
ਮਾਫੀ ਤਾਂ ਤੈਨੂੰ ਜਦੋਂ ਉੱਥੇ ਪਹਿਲਾਂ ਵੀ ਜਦੋਂ ਤੈਨੂੰ ਅਸੀਂ ਕਿੰਨੇ ਤੇਰੇ ਘਰ ਮੈਂ ਘਰੇ ਜਾ ਕੇ ਆਇਆ, ਜਦੋਂ ਤੇਰੇ
ਮੈਂ
ਮੈਂ ਇਹਨਾਂ ਦੇ ਹਾੜੇ ਕੱਢ ਰੱਖੇ, ਮੰਨਦੇ ਹੀ ਨਹੀਂ।
ਘਰ ਦੇ ਵੀ ਬੋਲਦੇ ਸੀਗੇ ਮੈਡਮ, ਇਹਨਾਂ ਦੇ ਘਰੇ ਪਹੁੰਚੇ ਸੀ, ਇਹਨਾਂ ਦੇ ਘਰ ਦੇ ਬੋਲਦੇ ਸੀਗੇ, ਅਸੀਂ ਨਹੀਂ ਕਹਿੰਦੇ ਗੋਲ ਦੇ ਦੀਆਂ
ਮੇਰੀ
ਇਹ ਤਾਂ ਮੈਨੂੰ ਕਹਿੰਦੇ ਤੈਨੂੰ ਸਜ਼ਾ ਕਰਾਵਾਂਗੇ।
ਮਾੜੀਆਂ ਮੋਟੀਆਂ ਚੀਜ਼ਾਂ ਨੂੰ।
ਹੁਣ
ਮੈਡਮ
ਵੀਰ ਜੀ ਮੇਰੀ ਗੱਲ
ਮੈਂ ਸਜ਼ਾ, ਹੁਣ ਜੇ ਮੈਨੂੰ ਸਜ਼ਾ ਹੁੰਦੀ ਹੈ ਤਾਂ ਮੈਨੂੰ 3-4 ਕਰੋੜ ਦਾ ਘਾਟਾ ਪੈ ਜਾਊ ਮੈਡਮ।
ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਬੋਲੀ ਜਾਂਦਾ।
ਮੈਨੂੰ ਤਾਂ 15 ਲੱਖ ਰੁਪਏ ਰੋਜ਼ ਦਾ ਉੱਡ ਜਾਂਦਾ ਮੇਰਾ, ਜੇ ਇੱਕ ਪ੍ਰੋਗਰਾਮ ਮੇਰਾ ਕੈਂਸਲ ਹੋ ਗਿਆ ਤਾਂ।
ਗੱਲ ਸੁਣੋ, ਗੱਲ ਸੁਣੋ ਜੀ, ਜਿਵੇਂ ਮੇਰੀ ਗੱਲ ਸੁਣੋ।
ਤੇ ਇਹ ਮੈਨੂੰ ਮੈਨੂੰ
ਤੇਰਾ ਤਾਂ ਯਾਰ 15 ਲੱਖ ਹੈ, ਮੈਂ ਇਕੱਲੇ ਨੇ 50 ਲੱਖ ਰੁਪਇਆ ਲਾ ਕੇ ਸਰਪੰਚੀ ਜਿੱਤੀ ਆ।
ਮੇਰੀ ਪਿੰਡ ਦੇ ਸਾਰੇ ਗੱਲ ਸੁਣਦੇ ਆ, ਮੈਂ ਸੱਥ ਦੇ ਵਿੱਚ ਖੜ ਕੇ ਕੋਈ ਗੱਲ ਕਹਿ ਦੇਣਾ, ਮੇਰੀ ਗੱਲ ਸਵੀਕਾਰ ਕਰਦੇ ਆ ਉਹ। ਇਸ ਬੰਦੇ ਨੇ ਮੇਰੀ ਗੱਲ ਕੱਖਾਂ 'ਚ ਹੀ ਰੋਲਤੀ। ਕਿਉਂ ਰੋਲਤੀ? ਕਿੱਧਰ ਨੂੰ ਬਣਿਆ ਬੈਠਾ ਉਹਦੇ ਕਲਾਕਾਰ ਇਹ ਹੈਂ? ਢੋਲਕੀ ਕੁੱਟ ਤਾਂ ਹੈਗੇ ਆ। ਮੇਰੀ ਕੋਈ ਵੈਲਿਊ ਜੀ ਨਹੀਂ ਸਮਝੀ ਤੂੰ ਵੀ ਇਹ ਕੀ ਚੀਜ਼ ਹੈ ਮੈਡਮ।
ਮਾਤਾ ਜੀ, ਅਸੀਂ ਤਾਂ ਤੁਹਾਡੇ ਪੈਰੀਂ ਪੈਨੇ ਆ। ਹੁਣ ਦੇਖੋ ਵੀ ਹੁਣ ਅਸੀਂ ਇੰਨਾ ਸਤਿਕਾਰ ਕਰਦੇ ਆ ਜੀ। ਹੁਣ ਸਾਰੇ ਪਿੰਡ ਦੇ ਵਿੱਚ ਇੱਕ ਜਾਂ ਦੋ ਸਰਪੰਚ ਹੁੰਦੇ ਨਾ ਬਈ, ਤੂੰ ਵੀ ਸਰਪੰਚ ਆ, ਤੁਹਾਡਾ ਪਿੰਡ ਕਿੱਡਾ ਵੱਡਾ ਹਨਾ।
ਹਾਂ।
ਜੇ ਤੁਸੀਂ ਮੈਨੂੰ ਭਜਾ ਕੇ ਲਿਆਇਆ, ਕਿੰਨੇ ਲੋਕਾਂ ਨੇ ਜਦੋਂ ਮੇਰੀ ਬੇਇੱਜ਼ਤੀ ਕਰਤੀ, ਕਦੇ ਸੋਚਿਆ ਬਈ?
ਬਾਈ, ਤੂੰ ਤਾਂ ਇੱਕ ਮਿੰਟ, ਤੇਰੀ ਤਾਂ ਸਿਰਫ ਸਾਡੇ ਓਨੇ ਕੁ ਬੰਦਿਆਂ 'ਚ ਬੇਇੱਜ਼ਤੀ ਹੋਈ ਆ ਤੇ ਤੂੰ ਸਾਡੇ ਪੂਰੇ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਬੇਇੱਜ਼ਤੀ ਕਰਤੀ।
ਤੁਸੀਂ ਚੁੱਪ ਰਹੋ।
ਇੱਕ ਮਿੰਟ, ਮੇਰੀ ਗੱਲ ਸੁਣੋ।
ਸਰ, ਮੇਰੀ ਗੱਲ ਸੁਣੋ ਤੁਸੀਂ। ਦੇਖੋ, ਪਹਿਲਾਂ ਤਾਂ ਤੁਸੀਂ ਕਿਹਾ ਵੀ ਅਸੀਂ ਸਰਪੰਚ ਕੁੱਟਣਾ, ਮੰਨ ਲਓ ਗਾਣੇ ਦੇ ਵਿੱਚ। ਕੱਲ ਨੂੰ ਤੁਸੀਂ ਕਹੋਗੇ ਵੀ ਅਸੀਂ ਡੀਸੀ ਕੁੱਟਣਾ, ਫਿਰ ਤੁਸੀਂ ਕਹੋਗੇ ਅਸੀਂ ਪ੍ਰਧਾਨ ਮੰਤਰੀ ਕੁੱਟਣਾ।
ਜੀ, ਬਿਲਕੁਲ ਜੀ।
ਮਤਲਬ ਇਹ ਬੇਇੱਜ਼ਤੀ ਆ, ਤੁਸੀਂ ਕਿਸੇ ਸਤਿਕਾਰਯੋਗ ਸ਼ਬਦ ਦੀ ਬੇਇੱਜ਼ਤੀ ਨਹੀਂ ਕਰ ਸਕਦੇ, ਕਾਨੂੰਨੀ ਤੌਰ ਤੇ ਵੀ ਨਹੀਂ ਕਰ ਸਕਦੇ। ਤੁਹਾਡੇ ਤੋਂ ਗਲਤੀ ਹੋਈ ਆ।
ਨਹੀਂ, ਮੈਂ ਤਾਂ ਜੀ ਇਹਨਾਂ ਦੇ ਪੈਰੀਂ ਪੈਣ ਨੂੰ ਤਿਆਰ ਆ, ਪਰ ਆਹ ਬਾਈ, ਇਹਨੇ ਨਾ ਮੇਰੀ ਢੂਈ 'ਚ ਇੱਥੇ ਹੱਡੀ ਹਿਲਾ ਦਿੱਤੀ ਜੀ ਇਹਨੇ ਤਾਂ।
ਬਾਈ, ਤੇਰੇ ਘਰੇ ਅਸੀਂ ਗਏ ਸੀ ਨਾ।
ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਸੀ ਜੀ, ਉਹ ਤੁਸੀਂ ਗਲਤ ਹੋ, ਉੱਥੇ ਹੱਥੋਂ ਪਾਈ ਨਹੀਂ ਕਰਨੀ ਚਾਹੀਦੀ। ਚਲੋ
ਮੈਡਮ, ਸਾਡਾ ਜੀਣਾ ਹਰਾਮ ਕੀਤਾ ਹੋਇਆ। ਮੇਰੀ ਗੱਲ ਸੁਣੋ ਮੈਡਮ, ਦੁੱਕੀ ਦੇ ਬੰਦੇ ਆ ਗਵਾਂਢ 'ਚ, ਉਹ ਡੇਲੀ ਗਾਣਾ ਲਾ ਲਾ ਕੇ ਸਾਨੂੰ ਟਾਰਚਰ ਕਰਦੇ ਆ, ਸਰਪੰਚ ਕੁੱਟਣਾ, ਸਰਪੰਚ ਕੁੱਟਣਾ। ਇਹਨੂੰ ਕਿਹਾ ਸੀ ਸਾਡਾ ਗਾਣਾ ਡਿਲੀਟ ਕਰ ਦੇ ਆਪਦਾ ਜਿਹੜਾ ਗਾਇਆ ਹੋਇਆ ਤੂੰ, ਨਿੱਤ ਕਲੇਸ਼ ਹੋਣਗੇ। ਇਹ ਬੰਦਾ ਕਹਿੰਦਾ ਮੈਂ ਤਾਂ ਬੀਪ ਲਾਤੀ, ਐਂ ਕਰਤਾ। ਹੁਣ ਲੋਕਾਂ ਨੂੰ ਪਤਾ ਨਹੀਂ ਜੀ ਇਸ ਗੱਲ ਬਾਰੇ ਵੀ ਕੀ ਕਿਹਾ ਗਿਆ
ਮੈਡਮ, ਸਾਡੇ ਪ੍ਰੋਜੈਕਟ ਹੁੰਦੇ ਆ ਜੀ, ਕਰੋੜਾਂ ਦਾ ਬਜਟ ਹੁੰਦਾ ਜੀ। ਜੇ ਐਂ ਕੰਪਨੀਆਂ ਫੇਲ ਹੋ ਜਾਣਗੀਆਂ ਸਾਡੀਆਂ ਤਾਂ ਸਾਡੇ ਤਾਂ ਮਹੀਨੇ ਦਾ 2-2 ਕਰੋੜ ਦਾ ਨੁਕਸਾਨ ਹੋ ਜਾਊਗਾ।
ਬਾਈ, ਜੇ ਤੇਰਾ ਮੂੰਹ ਹੀ ਕੁੱਟਾ ਤੇਰਾ ਆਹ, ਤਾਂ ਤੂੰ ਗਾ ਲੇਗਾ ਇਸ ਮੂੰਹ ਨਾਲ ਫਿਰ?
ਜਦੋਂ ਤੁਸੀਂ ਗਾਣਾ ਲਿਖਿਆ, ਤੁਸੀਂ ਗਾਣਾ ਗਾਇਆ, ਤਾਂ ਤੁਸੀਂ ਕਿਸੇ ਨਾਲ ਡਿਸਕਸ ਨਹੀਂ ਕੀਤਾ? ਇਹ ਇੱਕ ਮੁੱਦਾ ਬਣ ਸਕਦਾ। ਇਹ ਮੁੱਦੇ ਨੇ ਤੁਹਾਡੇ ਨੇ ਪਤਾ ਨਹੀਂ ਪੰਜਾਬ ਦੇ ਕਿੰਨੇ ਕੁ ਮੁੱਦੇ ਰੋਲ ਤੇ। ਤੁਹਾਨੂੰ ਉਦੋਂ ਨਹੀਂ ਕਿ ਤੁਸੀਂ ਜਾਣ ਕੇ ਕਰਦੇ ਹੁੰਦੇ ਆ ਵੀ ਸਮਾਜ 'ਚ ਇਹ ਚੀਜ਼ਾਂ ਫੈਲਣ?
ਜਾਣ ਕੇ ਨਹੀਂ ਜੀ ਕਰਦੇ। ਹੁਣ ਮੈਨੂੰ ਕੀ ਪਤਾ ਸੀ ਵੀ ਇਹ ਪੰਜਾਬ ਦੇ ਸਾਰੇ ਪਿੰਡਾਂ ਵਾਲੇ ਸਰਪੰਚ ਇਕੱਠੇ ਹੋ ਕੇ ਮੇਰੇ ਮਗਰ ਪੈ ਜਾਣਗੇ।
ਨਾਲੇ ਜੀ, ਇੱਕ ਤੁਹਾਨੂੰ ਮੈਂ ਗੱਲ ਦੱਸਦਾ ਜੀ, ਇਹਨਾਂ ਨੇ ਪਤਾ ਕੀ ਕੀਤਾਗਾ? ਚਾਰ ਪੰਜ ਕੁ ਫੇਸਬੁੱਕੀ ਵਿਦਵਾਨ ਇਕੱਠੇ ਕਰਕੇ ਨਾ ਉਹਨਾਂ ਤੋਂ ਵੀਡੀਓ ਪਾਉਣ ਲੱਗ ਜਾਣਗੇ, ਆਖੇ ਤੁਹਾਨੂੰ ਹੋਰ ਮੁੱਦਾ ਨਹੀਂ ਸੌਂਦਾ ਕੋਈ, ਤੁਹਾਨੂੰ ਇਸੇ ਮੁੱਦੇ ਤੇ ਗੱਲ ਕਰਨੀ ਆਉਂਦੀ ਆ। ਮੈਂ ਕਹਿੰਦਾ ਉਹਨਾਂ ਨੂੰ, ਬਾਈ, ਤੁਸੀਂ ਉਹਨਾਂ ਮੁੱਦਿਆਂ ਤੇ ਬੋਲਿਆ ਕਰੋ, ਅਸੀਂ ਤਾਂ ਆਪਦਾ ਇਹੀ ਮੁੱਦਾ ਰੱਖਾਂਗੇ।
ਇਹੀ ਮੁੱਦਾ ਰੱਖਾਂਗੇ।
ਕਿਉਂਕਿ ਪਿੰਡ ਦੇ ਸਰਪੰਚਾਂ ਵਾਸਤੇ ਕੰਮ ਹੋਰ ਹੀ ਬਥੇਰੇ ਆ। ਤੁਹਾਡੇ
ਬਾਈ, ਮੈਂ ਉਹਨਾਂ ਤੋਂ ਵੀ ਮਾਫੀ ਮੰਗ ਲਈ ਸੀਗੀ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗ ਲਈ।
ਤੁਹਾਡੀ ਗਲਤੀ ਹੈ, ਤੁਸੀਂ ਚੁੱਪ ਰਹੋ। ਤੁਸੀਂ ਕਿਵੇਂ ਚਾਹੁੰਦੇ ਹੋ ਜੀ? ਕਿਵੇਂ ਮਾਤਾ ਜੀ, ਤੁਸੀਂ ਵੀਰ ਜੀ ਕੀ ਚਾਹੁੰਦੇ ਆ?
ਮੈਡਮ ਜੀ, ਮੇਰੀ ਗੱਲ ਸੁਣੋ, ਜਦੋਂ ਐਤਕੀ ਹੜ੍ਹ ਆਏ ਨਾ ਜੀ, ਜਿਹੜੇ ਮਤਲਬ ਸਾਨੂੰ ਨਾ ਏਜੰਸੀਆਂ ਵਾਲੇ ਕਹਿੰਦੇ ਹੁੰਦੇ ਵੀ ਸਾਡੇ ਟਰੈਕਟਰਾਂ ਦੀ ਮਸ਼ਹੂਰੀ ਕਰ ਦਿਓ, ਤੇ ਉਦੋਂ ਮੈਂ ਤਿੰਨ ਚਾਰ ਨਾਮ ਲੈ ਦਿੰਦਾ ਹੁੰਦਾ ਵੀ ਉੱਥੋਂ ਇਹਨਾਂ ਨੇ ਮੇਰੇ ਤੋਂ ਪੈਸੇ ਲੈ ਕੇ ਤੇ ਮੈਂ ਟਰੈਕਟਰ ਦਾਨ ਦੇਣੇ ਆ, ਤੇ ਉਹ ਮੈਂ ਐਤਕੀ ਤੁਹਾਡਾ ਨਾਮ ਲੈ ਦੂੰਗਾ ਤੇ ਮੈਨੂੰ ਨਾ ਇਹਨਾਂ ਤੋਂ ਬਚਾ ਲਓ ਮੈਡਮ, ਮੈਨੂੰ ਕੁੱਟ
ਆਹ ਦੇਖ ਲਓ ਜੀ, ਹੁਣ ਸ਼ਰੇਆਮ ਤੁਹਾਨੂੰ ਲਾਲਚ ਦੇਈ ਜਾਂਦਾ ਜੀ।
ਤੈਨੂੰ ਪਤਾ ਮੈਡਮ ਸਾਡੇ ਕੌਣ ਨੇ ਇਹ?
ਨਹੀਂ, ਮੈਨੂੰ ਨਹੀਂ ਜ਼ਰੂਰਤ। ਮੈਨੂੰ ਤੁਹਾਡੇ ਕਿਸੇ ਅਹਿਸਾਨ ਦੀ ਜ਼ਰੂਰਤ ਨਹੀਂ, ਤੁਹਾਡੀ ਕਿਸੇ ਮਸ਼ਹੂਰੀ ਦੀ ਜ਼ਰੂਰਤ ਨਹੀਂ।
ਨਹੀਂ ਮੈਡਮ, ਮੈਂ
ਤੁਹਾਡੀ ਗਲਤੀ ਹੈ, ਤੁਹਾਡੀ ਗਲਤੀ ਹੈ, ਤੁਸੀਂ ਮੰਨਦੇ ਆ?
50 ਕਰੋੜ ਦਿੱਤਾ, ਫਿਰ ਟਰੈਕਟਰ ਲਏ ਆ।
ਤੁਹਾਡੀ ਗਲਤੀ ਹੈ, ਤੁਸੀਂ ਮੰਨਦੇ ਹੋ?
ਨਹੀਂ ਮੈਡਮ, ਸਬੂਤ ਕਰਾਉਣ ਟਰੈਕਟਰ ਦਿੱਤਾ ਕਿਹਨੂੰ ਆ? ਕਿਸੇ ਜ਼ਿਮੀਂਦਾਰ ਨੂੰ ਟਰੈਕਟਰ ਨਹੀਂ ਮਿਲਿਆ।
ਗੇਂਦਾ ਸਿੱਧੂ ਜੀ, ਤੁਸੀਂ ਮੰਨਦੇ ਆ?
ਵੱਡਾ ਗੇਂਦਾ ਸਿੱਧੂ ਆ ਗਿਆ।
ਮੰਨਦੇ ਹੋ?
ਉਹ ਬਾਈ, ਉਹ ਟਰੈਕਟਰ ਮੈਂ ਨਹੀਂ ਦਿੱਤੇ।
ਉਹ ਮੈਂ ਕੱਲਾ ਨਾਮ ਬਣਾਇਆ, ਕੋਈ ਟਰੈਕਟਰ ਟਰੂਕਟਰ ਨਹੀਂ ਦਿੱਤੇ ਗਏ। ਵੱਡਾ ਗੇਂਦਾ ਸਿੱਧੂ।
ਟਰੈਕਟਰਾਂ ਪਿੱਛੇ ਤਾਂ ਲੜਾਈ ਪਈ ਜਾਂਦੀ ਹੈ।
ਟਰੈਕਟਰਾਂ ਪਿੱਛੇ ਤਾਂ ਹਜੇ ਲੜਾਈ ਪਈ ਜਾਂਦੀ ਹੈ। ਕਿਸੇ ਜ਼ਿਮੀਂਦਾਰ ਨੂੰ ਪੰਜਾਬ ਦੇ ਵਿੱਚ ਟਰੈਕਟਰ ਨਹੀਂ ਮਿਲਿਆ।
ਉਦੋਂ ਨਾਲੇ ਮੈਡਮ 10 ਦਿਨ ਜਾ ਆਏ ਇਹ, ਤੇ ਉਦੋਂ ਬਾਅਦ ਉਹਨਾਂ ਦਾ ਹਾਲ ਪੁੱਛਿਆ ਤਾਂ ਜਾ ਕੇ ਤੁਸੀਂ ਵੀ ਹੁਣ ਕੀ ਆ?
ਤੁਸੀਂ ਵੀਰ ਜੀ, ਇਹਨਾਂ ਦੀ ਗਲਤੀ, ਤੁਸੀਂ ਕੀ ਚਾਹੁੰਦੇ ਆ?
ਮੈਡਮ, ਮੈਂ ਤਾਂ ਇਹ ਚਾਹੁੰਦਾ ਵੀ ਇਹ ਗੀਤ ਜਿਹਾ ਉਹਦਾ ਡਿਲੀਟ ਕਰੇ। ਮੈਂ ਜਿੱਦੇ ਦਾ ਗੀਤ ਆਇਆ, ਬਾਹਰ ਨਹੀਂ ਨਿਕਲ ਸਕਦਾ।
ਤੁਸੀਂ ਚੁੱਪ ਰਹੋ।
ਜਦੋਂ ਵੀ ਇਹਨਾਂ ਦਾ ਗਾਣਾ
ਮੇਰੇ ਵਾਲ ਪੱਟੇ ਆ, ਮੈਨੂੰ ਵੀ ਪੈਸੇ ਚਾਹੀਦੇ ਆ।
ਕੋਈ ਗੱਲ ਨਹੀਂ ਬਾਈ, ਤੈਨੂੰ ਦਿੰਨੇ ਆ, ਕਿੰਨੇ ਲੈਣੇ ਆ, ਹੁਣੇ ਦੇਈਏ ਚੈੱਕ ਕੱਟ ਕੇ ਤੈਨੂੰ?
ਕੱਟ ਕੇ ਦਿੰਨੇ ਤੈਨੂੰ।
ਨਹੀਂ, ਤੂੰ ਫਿਰ ਮੇਰੇ ਵਾਲ ਕਾਹਤੋਂ ਪੱਟਦੇ ਸੀ?
ਹਜੇ ਤੇਰਾ ਵਾਲਾਂ ਨਹੀਂ ਸਰ ਗਿਆ।
ਇਹ ਭੀੜ 'ਚ ਜੀ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ।
ਮੈਡਮ, ਇਹਨਾਂ ਦਾ ਗਾਣਾ ਇੱਕ ਤਾਂ ਡਿਲੀਟ ਹੋਣਾ ਚਾਹੀਦਾ ਜੀ।
ਤੇ ਉਹ
ਜਿਨ੍ਹਾਂ ਨੇ ਵੀ ਡੀਜੇ ਤੇ ਇਹਦਾ ਗਾਣਾ ਲਵਾਇਆ, ਕਾਰਵਾਈ ਅਸੀਂ ਇਹਦੇ ਖਿਲਾਫ ਕਰਵਾਵਾਂਗੇ। ਇਹ ਉਹਨਾਂ ਲੋਕਾਂ ਨੂੰ ਕਹੇ ਵੀ ਮੇਰਾ ਗਾਣਾ ਡੀਜੇ ਤੇ ਨਾ ਵੱਜੇ, ਜੇ ਕਿਸੇ ਨੇ ਲਾਇਆ, ਮੈਂ ਕਾਨੂੰਨੀ ਕਾਰਵਾਈ ਕਰਵਾਉਂਗਾ।
ਮੈਡਮ, ਜਦੋਂ ਮੈਂ
ਤੇ ਜੇ ਇਹਨੇ ਇਹ ਗੱਲ ਨਾ ਕਹੀ ਤਾਂ ਅਸੀਂ ਜਿੱਥੇ ਗਾਣਾ ਵੱਜੂਗਾ ਇਹਦੇ ਤੇ ਕਰਾਵਾਂਗੇ। ਅਸੀਂ ਉਹਨਾਂ ਬੰਦਿਆਂ ਨੂੰ ਕੁਝ ਨਹੀਂ ਕਹਿੰਦੇ, ਅਸੀਂ ਤਾਂ ਇਹਨੂੰ ਹੀ ਫੜਨਾ।
ਗਾਣਾ ਤੁਹਾਡਾ ਗਲਤ ਹੈ ਜੀ, ਤੁਸੀਂ ਇਹਨਾਂ ਤੋਂ ਮਾਫੀ ਮੰਗੋ, ਠੀਕ ਹੈ? ਗਾਣਾ ਤੁਹਾਡਾ ਬਿਲਕੁਲ ਗਲਤ ਆ। ਇਹ ਲੋਕ ਆ ਜਿਹੜੇ, ਕਿਉਂਕਿ ਇਹ ਜ਼ਿਆਦਾ ਲੋਕਾਂ ਨੂੰ ਮੈਂਟਲੀ ਅਪਸੈਟ ਹੋਏ ਆ, ਜਿੰਨੇ ਵੀ ਸਰਪੰਚ ਆ, ਬਹੁਤ ਜ਼ਿਆਦਾ, ਇਹਨਾਂ ਦੀ ਗਿਣਤੀ ਵੀ ਜ਼ਿਆਦਾ। ਤੁਹਾਡੇ ਇੱਕ ਇਕੱਲਿਆਂ ਕਰਕੇ ਇੰਨੇ ਲੋਕਾਂ ਨਾਲ ਅਸੀਂ ਕੋਈ ਕਰ ਨਹੀਂ ਸਕਦੇ ਤਾਂ ਵੀ ਇਹਨਾਂ ਨਾਲ ਧੋਖਾ ਕਰੀਏ, ਤੁਹਾਡੇ ਹੱਕ 'ਚ ਕਰੀਏ ਤੇ ਇਹਨਾਂ ਦੇ ਉਲਟ ਕਰੀਏ, ਠੀਕ ਹੈ? ਤੁਹਾਡਾ ਗਾਣਾ ਗਲਤ ਹੈ, ਮੈਂ ਕਹੂੰਗੀ ਇੱਕ ਵਾਰੀ ਵੀ ਤੇ 100 ਵਾਰੀ ਵੀ ਕਹੂੰਗੀ।
ਮੈਡਮ,
ਤੁਹਾਡੇ ਇਕੱਲਿਆਂ ਲਈ ਇੰਨੇ ਲੋਕਾਂ ਨਾਲ ਵੈਰ ਪਾ ਲਈਏ?
ਮੈਡਮ, ਮੈਂ ਸਤਿਕਾਰ ਕਰਦਾ ਜੀ।
ਅਸੀਂ ਪਿੰਡ ਦੇ ਮੁਖੀ ਆ ਬਾਈ।
ਕੋਈ ਕੰਮ ਹੁੰਦਾ ਆਪਾਂ ਅਸੀਂ ਤੁਹਾਡੇ
6500 ਬੰਦੇ ਨੇ ਚੁਣਿਆ ਮੈਨੂੰ।
ਕਿੰਨੀਆਂ ਕਿੰਨੀਆਂ ਵੋਟਾਂ ਨਾਲ ਇੱਕ ਸਰਪੰਚ ਬਣਦਾ?
ਮੈਂ 45,000 ਵੋਟਾਂ ਨਾਲ ਜਿੱਤੀ ਵੀ।
ਮੈਡਮ, ਮੇਰੀ ਗੱਲ ਤਾਂ ਸੁਣ ਲੈ ਕਰੀ। ਜੇ ਮੈਂ ਇਹਨਾਂ ਤੋਂ ਮਾਫੀ ਮੰਗ ਲਾਂ ਜੀ, ਇਹਨਾਂ ਦੇ ਮੈਂ ਪੈਰੀਂ ਹੱਥ ਵੀ ਲਾ ਦੂੰਗਾ ਜੀ ਇਹਨਾਂ ਨੂੰ ਮੈਂ ਜਿੰਨੇ ਵੀ ਹੈਗੇ ਆ, ਤੇ ਇਹ ਮੈਨੂੰ ਸਜ਼ਾ ਤਾਂ ਨਹੀਂ ਕਰਾਉਂਦੇ ਫਿਰ?
ਬਾਈ, ਜੇ ਸਾਡੀਆਂ ਸ਼ਰਤਾਂ ਤੂੰ ਮੰਨ ਲੇਗਾ ਤਾਂ ਤੈਨੂੰ ਸਜ਼ਾ ਨਹੀਂ ਹੁੰਦੀ, ਨਹੀਂ ਤਾਂ ਤੈਨੂੰ ਨਹਿਰ ਘੜੀਸਾਂਗੇ। ਜਿੱਥੇ ਤੇਰਾ ਪ੍ਰੋਗਰਾਮ ਲੱਗੂਗਾ, ਅਸੀਂ ਉੱਥੇ ਘੜੀਸਾਂਗੇ।
ਇਹਨਾਂ ਦੀ ਗਲਤੀ ਹੈ, ਮੰਨ ਲੈਣਗੇ, ਮੰਨ ਲੈਣਗੇ।
ਮੇਰੇ ਹੱਕ 'ਚ ਵੀਡੀਓ
ਬਸ ਮੈਡਮ ਜੀ, ਤੁਸੀਂ ਜ਼ਿੰਮੇਵਾਰੀ ਲੈ ਲਓ, ਅਸੀਂ ਕੁਛ ਨਹੀਂ ਕਰਦੇ। ਜੇ ਤੁਹਾਡੇ ਜ਼ਿੰਮੇਵਾਰ ਤੋਂ ਬਾਹਰ ਹੋਗਾ, ਫਿਰ ਅਸੀਂ ਜੋ ਮਰਜ਼ੀ
ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾ ਇਦਾਂ ਕਰਿਓ, ਮਤਲਬ ਰੌਲਾ ਨਾ ਪਾਓ।
ਮੈਡਮ ਜੀ,
ਤੁਸੀਂ ਬਾਹਰ ਜਾਓ, ਤੁਹਾਡਾ ਹੱਲ ਹੋ ਜਾਊਗਾ ਨਾ। ਤੁਸੀਂ ਗੱਲ ਸੁਣੋ, ਤੁਹਾਡਾ ਹੱਲ ਹੋ ਜਾਊਗਾ। ਬਾਕੀਆਂ ਨੂੰ ਤੁਸੀਂ ਹਵਾ ਨਹੀਂ ਦੇਣੀ, ਇਹਨਾਂ ਨਾਲ ਤੁਸੀਂ ਮਤਲਬ ਕੰਪਰੋਮਾਈਜ਼ ਕਰਨਾ। ਇੱਕ ਤੁਸੀਂ ਇਹਨਾਂ ਦੇ ਹੱਕ 'ਚ ਵੀਡੀਓ ਪਾਉਣੀ ਹੈ ਵੀ ਚਲੋ ਸਾਡਾ ਕੰਪਰੋਮਾਈਜ਼ ਹੋ ਗਿਆ, ਠੀਕ ਹੈ?
ਜੀ।
ਤਾਂ ਕਿ ਬਾਕੀ ਲੋਕ ਆ ਜਿਹੜੇ ਉਹ ਹਵਾ ਨਾ ਖਰਾਬ ਹੋਵੇ, ਮਾਹੌਲ ਨਾ ਖਰਾਬ ਹੋਵੇ। ਜੇਕਰ ਤੁਹਾਡਾ ਕੰਪਰੋਮਾਈਜ਼ ਹੁੰਦਾ, ਇਹਨਾਂ ਦਾ ਵੀ ਫਾਇਦਾ, ਤੁਹਾਡਾ ਵੀ ਫਾਇਦਾ, ਠੀਕ ਹੈ? ਤੁਹਾਡਾ ਵੀ ਸਤਿਕਾਰ ਬਣਿਆ ਰਹੂਗਾ ਤੇ ਇਹਨਾਂ ਦਾ ਵੀ ਸਤਿਕਾਰ ਬਣਿਆ ਰਹੂਗਾ। ਅੱਗੇ ਤੋਂ ਜਿਹੜਾ ਹੈਗਾ ਮਤਲਬ ਸਾਰਿਆਂ ਨੂੰ ਕੰਨ ਹੋ ਜਾਣਗੇ, ਸਾਰੇ ਸੋਚ ਕੇ ਚੱਲਣਗੇ, ਹਨਾ? ਜੇ ਤੁਹਾਡੀਆਂ ਸਾਰੀਆਂ ਸ਼ਰਤਾਂ ਮੰਨਦੇ ਆ ਤਾਂ ਤੁਹਾਨੂੰ ਵੀ ਜਿਵੇਂ ਆਪਣੇ ਦਫ਼ਤਰ ਦੇ ਸਤਿਕਾਰ 'ਚ ਵੀ ਇਹਨਾਂ ਦੀ ਗੱਲ ਆ ਜਿਹੜੀ ਉਹ ਮੰਨਣੀ ਚਾਹੀਦੀ।
ਮੈਡਮ, ਸਾਡਾ ਕਿਹੜਾ ਕੋਈ ਇਹਦੇ ਨਾਲ ਨਿੱਜੀ ਵੈਰ ਆ ਜੀ।
ਮੈਡਮ ਜੀ, ਜਦੋਂ ਮੈਂ ਗਲੀ ਵਿੱਚ ਦੀ ਲੰਘਦਾ, ਉਦੋਂ ਹੀ ਨਿੱਕੇ ਨਿੱਕੇ ਜਵਾਕ, ਉਹ ਸਰਪੰਚ ਆ ਗਿਆ ਓਏ, ਉਦੋਂ ਹੀ ਗੀਤ ਲਾ ਲੈਂਦੇ ਇਹਦਾ, ਸਰਪੰਚ ਕੁੱਟਣਾ, ਸਰਪੰਚ ਕੁੱਟਣਾ। ਯਾਰ, ਐਂ ਕਿਵੇਂ ਕੁੱਟਣਾ ਸਰਪੰਚ?
ਬਾਈ, ਮੈਂ ਮਾਫੀ ਵਾਲੀ ਵੀਡੀਓ ਪਾ ਦੂੰਗਾ, ਹੁਣ ਤਾਂ ਠੀਕ ਆ। ਹੁਣ ਮੈਡਮ, ਇਹ ਤਾਂ ਕਿਸੇ ਗੱਲ ਤੇ ਨਹੀਂ ਆਉਂਦੇ ਜੀ।
ਇਹਨੂੰ ਨਾ ਮੈਡਮ ਜੀ, ਅਸੀਂ ਸਜ਼ਾ ਦਵਾ ਕੇ, ਤੇ ਜਿਵੇਂ ਕਾਂ ਮਾਰ ਕੇ ਟੰਗਦੇ ਹੁੰਦੇ ਆ, ਇਹਨੂੰ ਸਜ਼ਾ ਦਵਾ ਕੇ ਛੱਡਣੀ ਆ ਅਸੀਂ। ਸਾਨੂੰ ਤਾਂ ਮਸਾਂ ਮੌਕਾ ਮਿਲਿਆ।
ਨਾਲੇ ਹੋਰਾਂ ਦੇ ਵੀ ਕੰਨ ਹੋ ਜਾਣਗੇ ਜੀ।
ਅੱਛਾ, ਦੂਜੇ ਗਾਇਕਾਂ ਨੂੰ ਸਮਝੌਤੀ ਦੇਣੀ ਹੈ, ਸਿਆਣੇ ਕਰਨਾ ਵੀ ਇੱਕ ਮਾੜੇ ਸ਼ਬਦ ਨਹੀਂ ਬੋਲ ਕੇ ਗਾਣੇ ਗਾਉਣੇ, ਸਹੀ ਸਹੀ ਗਾਣੇ ਗਾਓ, ਜਿਹੜੇ ਲੋਕ ਵੇਖਣ ਸੰਸਾਰ ਦੇ।
ਇਹਨਾਂ ਤੋਂ ਛੁਟਕਾਰਾ ਕਰਾ ਦਿਓ ਜੀ, ਜਿਵੇਂ ਤੁਸੀਂ ਫੈਸਲਾ ਕਰ ਦੋਗੇ।
ਤੁਸੀਂ ਸਾਡੇ ਕੋਲ ਆਏ ਆ ਜੀ, ਸਾਰੇ ਸਤਿਕਾਰਯੋਗ ਆ, ਅਸੀਂ ਤਾਂ ਤੁਹਾਡਾ ਸਤਿਕਾਰ ਕਰਦੇ ਆ, ਪਰ ਇਹ ਤਾਂ ਹੈ ਨਹੀਂਗਾ ਵੀ ਹਨਾ, ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾਈਓ, ਕਿਤੇ ਤਾਂ ਤੁਹਾਨੂੰ ਖੜਨਾ ਹੀ ਪੈਣਾ ਹਨਾ।
ਹਾਂਜੀ।
ਜੀ, ਬਿਲਕੁਲ, ਤੁਹਾਡੇ ਕੋਲ ਆਏ ਆ ਜੀ।
ਇਹ ਵੀ ਤੁਹਾਡਾ ਹੀ ਬੱਚਾ, ਇਹ ਵੀ ਆਪਣੇ ਪੰਜਾਬ ਦਾ ਹੀ ਮੁੰਡਾ ਹੈ ਨਾ।
ਹੱਥ ਜੋੜਦਾ।
ਚਲੋ ਜੇ ਗਲਤੀ ਕਿਸੇ ਤੋਂ ਵੀ ਹੋ ਸਕਦੀ ਆ, ਐਂ ਤਾਂ ਹੈ ਨਹੀਂ ਹਨਾ ਵੀ ਗਲਤੀ ਨਹੀਂ ਹੋ ਸਕਦੀ, ਗਲਤੀ ਕਿਸੇ ਇਨਸਾਨ ਤੋਂ ਵੀ ਹੋ ਸਕਦੀ ਆ। ਇੱਕ ਵਾਰੀ ਤੁਸੀਂ ਕੰਪਰੋਮਾਈਜ਼ ਕਰੋ, ਅੱਗੇ ਤੋਂ ਇਹ ਸੋਚ ਕੇ ਚੱਲਣਗੇ, ਜੇ ਕੋਈ ਇਦਾਂ ਦਾ ਹੁੰਦਾ ਤਾਂ ਇਹ ਸਜ਼ਾ ਦੇ ਹੱਕਦਾਰ ਆ।
ਇੱਕ ਇਹਨੂੰ ਕਹਿ ਦੋ ਜੀ ਨਾਲ ਇਹ ਕਿਸੇ ਤੋਂ ਹੋਰਾਂ ਤੋਂ ਵੀਡੀਓ ਵੀ ਨਾ ਪਵਾਵੇ। ਇਹਦੇ ਹੈਗੇ ਆ ਜਾਣ ਕੇ ਇਹ ਮੁੜ ਕੇ ਲੋਕਾਂ ਤੋਂ ਵੀਡੀਓ ਪਵਾ ਦਿੰਦਾ, ਕਹਿੰਦਾ ਤੁਹਾਨੂੰ ਨਹੀਂ ਮੁੱਦੇ ਤੇ ਆਏ ਆ।
ਭਰਾਵਾ, ਸਰਪੰਚ ਸਾਹਿਬ, ਨਹੀਂ ਕਰਦੇ ਆਪਾਂ ਇਹੋ ਜਿਹਾ ਕੁਛ। ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ, ਪਰ ਬਾਅਦ ਚ ਨਾ ਬਾਹਰ ਜਾ ਕੇ ਤੁਸੀਂ ਮੇਰੀ ਉਹ ਜਾਂ ਇੱਥੇ ਹੀ ਮੰਨ ਲਓ ਮੇਰੇ ਮੋਢੇ ਤੇ ਹੱਥ ਰੱਖ ਕੇ
ਨਹੀਂ, ਸਾਰੇ ਸਮਾਜ ਤੋਂ ਮਾਫੀ ਮੰਗਣੀ ਪਊਗੀ ਤੈਨੂੰ, ਸਾਰਿਆਂ ਦੇ ਸਾਹਮਣੇ ਮਾਫੀ ਮੰਗ ਇੱਥੇ।
ਹਾਂ, ਉਹ ਮੈਂ ਮੰਗ ਲਿਆ।
ਜਨਤਕ ਮਾਫੀ ਮੰਗਣੀ ਪਊਗੀ ਤੈਨੂੰ।
ਸਰਪੰਚ ਸਾਹਿਬ, ਮੈਨੂੰ ਮਾਫ ਕਰ ਦਿਓ ਜੀ। ਮਾਤਾ ਜੀ, ਮੈਨੂੰ ਮਾਫ ਕਰ ਦਿਓ। ਸਰਪੰਚ ਸਾਹਿਬ, ਮਾਫ ਕਰ ਦਿਓ ਜੀ।
ਅੱਗੇ ਤੋਂ ਨਹੀਂ ਕਰਨਾ ਇਹੋ ਜਿਹਾ ਕੰਮ।
ਅੱਜ ਤਾਂ ਤੈਨੂੰ ਦਿੱਤਾ ਕਰ।
ਬੱਚਾ ਤੂੰ ਸਾਡਾ ਛੋਟਾ, ਤਾਂ ਕਰਕੇ ਤੈਨੂੰ ਅਸੀਂ ਕੁਝ ਨਹੀਂ ਕਿਹਾ। ਹੁਣ ਜਿੰਨੀ ਹੋ ਗਈ, ਬਹੁਤ ਹੋ ਗਈ ਤੇਰੀ।
ਬਹੁਤ ਹੋ ਗਈ।
ਤੇਰੇ ਲਈ ਇੰਨਾ ਕੁ ਬਣਦਾ ਸੀਗਾ।
ਤੇ ਸਰਪੰਚ ਸਾਹਿਬ, ਮੇਰੇ ਮਾੜੇ ਇੱਕ ਮੇਰੇ ਹੱਕ 'ਚ ਬੋਲ ਦਿਓ ਵੀ ਇੱਕ ਵੀਡੀਓ ਬਣਵਾ ਦਿਓ ਜੀ।
ਅੱਗੇ ਤੋਂ ਤੁਸੀਂ ਹੁਣ ਧਿਆਨ ਰੱਖਿਓ, ਠੀਕ ਹੈ ਜੀ?
ਮੈਡਮ ਜੀ, ਮੇਰੀ ਇੱਕ ਬੇਨਤੀ ਹੋਰ ਆ ਜੀ। ਮੈਂ ਇਹਨਾਂ ਦੀ ਮਿੰਨਤ ਕਰਦਾ ਜੀ ਵੀ ਇਹ ਮੇਰੇ ਹੱਕ 'ਚ ਇੱਕ ਵਾਰੀ ਐਂ ਕਹਿ ਦੇਣ। ਮੇਰੇ ਨਾ 2-3 ਕਰੋੜ ਰੁਪਇਆ ਹਰ ਮਹੀਨੇ ਉਹ ਖਤਮ ਹੋ ਗਿਆ ਜੀ, ਮੇਰਾ ਭੱਠਾ ਬਹਿ ਗਿਆ।
ਕਹਿੰਦੇ ਤੇ ਕਹਾ ਲਓ।
ਮੇਰੇ ਖਾੜੇ ਲੱਗਣੇ ਬੰਦ ਹੋ ਗਏ ਬਾਈ।
ਯਾਰ, ਤੂੰ ਸਾਡੇ ਪੰਜਾਬ ਦਾ ਹੀ ਬੱਚਾ, ਸਾਡਾ ਹੀ ਪਰ ਅੱਗੇ ਤੋਂ ਧਿਆਨ ਰੱਖੀਂ।
ਉਹ ਸਾਡਾ ਹੀ ਬੱਚਾ, ਕੋਈ ਗੱਲ ਨਹੀਂ,
ਮਾਤਾ ਜੀ,
ਅਸੀਂ ਸਾਰਿਆਂ ਨੂੰ ਕਹਿੰਦੇ ਆ, ਕੋਈ ਗੱਲ ਨਹੀਂ।
ਸਰਪੰਚ ਸਾਹਿਬ, ਬੋਲਿਓ ਜੀ ਹੁਣ ਵੀ ਸਾਰਾ ਪੰਜਾਬ ਮੇਰੇ ਤੋਂ ਖਾੜੇ ਲਵਾਉਣੇ ਸ਼ੁਰੂ ਕਰ ਦੇ ਜੀ। ਮਾਤਾ, ਬੋਲੀਂ।
ਉਹਨੇ ਕੋਲ ਸਾਡਾ ਤਾਂ ਪੁੱਤ ਹੀ ਆ, ਬੋਲ। ਹਾਂਜੀ ਮਿੱਤਰੋ, ਗੇਂਦਾ ਸਿੱਧੂ ਨਾਲ ਸਾਡਾ ਸਮਝੌਤਾ ਹੋ ਗਿਆ ਤੇ ਗੇਂਦੇ ਸਿੱਧੂ ਦੇ ਹੁਣ ਗੀਤ ਸੁਣਿਆ ਕਰੋ। ਇਹ ਕਹਿੰਦਾ ਚਲੋ ਮੈਥੋਂ ਗਲਤੀ ਹੋ ਗਈ।
ਸਾਰੇ ਸਰਪੰਚਾਂ ਤੋਂ ਇਹਨੇ ਮਾਫੀ ਮੰਗ ਲਈ ਹੈ ਜੀ।
ਮੈਂ ਸਾਰੇ ਪੰਜਾਬ ਤੋਂ ਮਾਫ਼ੀ ਮੰਗਦਾ ਜੀ।
ਆਪਣਾ ਇਹਦੇ ਨਾਲ ਹੁਣ ਕੋਈ ਵੈਰ ਵਿਰੋਧ ਨਹੀਂ ਹੈਗਾ, ਆਪਣੇ ਪੰਜਾਬ ਦਾ ਹੀ ਬੱਚਾ ਇਹ।
ਹਾਂ, ਹਾਂ।
ਇਹ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਫੇਰ ਕਰੂਗਾ, ਆਪਾਂ ਫੇਰ ਇਹਦੇ ਖਿਲਾਫ ਐਂ ਭੁਗਤਾਂਗੇ।
ਹਾਂ।
ਪਰ ਅੱਗੇ ਤੋਂ ਤੂੰ ਧਿਆਨ ਰੱਖੀਂ ਇਹਨਾਂ ਗੱਲਾਂ ਦਾ।
ਇਹਨੂੰ ਵੇਖ ਲਓ
ਕੁੱਤਾ ਹੋਵੇ ਜਿਹੜਾ ਯਾਰ ਗਾਂਹ ਨੂੰ ਕਿਸੇ ਸਰਪੰਚ ਦੇ ਉਲਟ ਬੋਲੇ। ਬਸ।
ਸਰਪੰਚ ਵੀ ਕਿਸੇ ਦੇ ਉਲਟ ਵੀ ਨਾ ਬੋਲੇ।
ਇਹਨੂੰ ਅਸੀਂ ਮਾਫੀ ਇਹ ਤੋਂ ਮਨਾਤੀ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹਦਾ ਪਤਾ ਲੱਗ ਜੇ ਵੀ ਗੇਂਦੇ ਸਿੱਧੂ ਨੇ ਮਾਫੀ ਮੰਗ ਲਈ ਆ।
ਫੇਰ ਆਪਾਂ ਇਹਦੀ ਚੰਗੀ ਵੀਡੀਓ ਬਣਾ ਕੇ ਵੀ ਪਾਵਾਂਗੇ ਵੀ ਭਾਈ ਇਹ ਕਲਾਕਾਰ ਫੇਰ ਤਿਆਰ ਹੋ ਗਿਆ, ਆਪਦੇ ਸਹੀ ਰੂਲਾਂ ਤੇ ਆ ਗਿਆ।
ਸਹੀ ਰੂਲਾਂ ਤੇ ਆ ਗਿਆ। ਧੰਨਵਾਦ ਜੀ।